ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਤਲਵੰਡੀ ਸਾਬੋ ਤੋਂ ਚੱਲਿਆ ਵਿਸ਼ਾਲ ਨਗਰ ਕੀਰਤਨ ਬੀਤੇ ਸ਼ਾਮ ਹੁੰਦਿਆਂ ਪਟਿਆਲਾ ਵਿਖੇ ਪਹੁੰਚਿਆ। ਲੀਲਾ ਭਵਨ ਵਿਖੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਦੁਆਰਾ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਆਪਣੀ ਹਾਜ਼ਰੀ ਲਗਵਾਈ ਹੈ, ਉੱਥੇ ਹੀ ਪਟਿਆਲਾ ਤੋਂ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਸਮੇਤ ਪਟਿਆਲਾ ਪ੍ਰਸ਼ਾਸਨ ਦੇ ਦੁਆਰਾ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਤੇ ਪਟਿਆਲਾ ਪੁਲਿਸ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਾਰਡ ਆਫ ਆਨਰ ਵੀ ਦਿੱਤਾ ਗਿਆ।
ਹਾਂਜੀ ਡਾਕਟਰ ਸਾਹਿਬ, ਅੱਜ ਨਗਰ ਕੀਰਤਨ ਆ ਰਿਹਾ ਹੈ।
ਇਹ ਜਿਹੜਾ ਨਗਰ ਕੀਰਤਨ ਤਲਵੰਡੀ ਸਾਬੋ ਤੋਂ ਚੱਲਿਆ ਸੀਗਾ ਜੀ, ਇਹ ਕੱਲ੍ਹ ਦੇ ਚੱਲੇ ਹੋਏ ਆ ਜੀ, ਅੱਜ ਇੱਥੇ ਪਹੁੰਚ ਗਿਆ। ਤੇ ਕੱਲ੍ਹ ਨੂੰ ਸਾਰੇ ਜਿੰਨੇ ਵੀ ਨਗਰ ਕੀਰਤਨ ਆ, ਜਿਹੜਾ ਕਸ਼ਮੀਰ ਤੋਂ ਚੱਲਿਆ ਸੀ, ਕਸ਼ਮੀਰੀ ਪੰਡਤ ਜਿੱਥੋਂ ਆਏ ਸੀ ਛੇਵੀਂ ਪਾਤਸ਼ਾਹੀ ਤੇ ਗੁਰਦੁਆਰਾ ਸਾਹਿਬ ਤੋਂ, ਇਸੇ ਤਰ੍ਹਾਂ ਹੋਰ ਜਿਹੜੇ ਸਾਰੇ ਅੰਮ੍ਰਿਤਸਰ ਸਾਈਡ ਤੋਂ, ਗੁਰਦਾਸਪੁਰ ਤੋਂ ਆ ਰਹੇ ਆ, ਸਾਰੇ ਫਰੀਦਕੋਟ ਤੋਂ ਆ ਰਹੇ ਆ, ਉਹ ਸਾਰੇ ਨਗਰ ਕੀਰਤਨ ਕੱਲ੍ਹ ਸ਼ਾਮ ਨੂੰ ਜਿਹੜੇ ਹੈਗੇ ਆ ਉਹ ਅਨੰਦਪੁਰ ਸਾਹਿਬ ਪਹੁੰਚਣਗੇ। ਇਸੇ ਤਰ੍ਹਾਂ ਸੰਗਤਾਂ ਜਿਹੜੀਆਂ ਹੈਗੀਆਂ ਪੂਰੇ ਦੇਸ਼ ਤੋਂ, ਦੁਨੀਆ ਤੋਂ ਉੱਥੇ ਪਹੁੰਚਣਗੀਆਂ। ਸਾਰੇ ਧਰਮ ਗੁਰੂ ਸਾਰੇ ਧਰਮਾਂ ਦੇ ਜਿਹੜਾ ਸਰਬ ਧਰਮ ਸੰਮੇਲਨ ਉਹਦੇ ਵਾਸਤੇ ਪਹੁੰਚਣਗੇ। ਪੂਰੀ ਜਿਹੜੀ ਹੈਗੀ ਅਸੈਂਬਲੀ ਦੇ ਸਾਰੇ MLA ਸਾਰੀਆਂ ਪਾਰਟੀਆਂ ਦੇ, ਤੇ ਉੱਥੇ ਜਿਹੜਾ ਸੈਸ਼ਨ ਕਰਕੇ ਉਹਦਾ ਮਕਸਦ ਹੈ ਕਿ ਪੂਰੀ ਦੁਨੀਆ 'ਚ ਗੁਰੂ ਸਾਹਿਬ ਦਾ ਸੰਦੇਸ਼ ਦੇਣਾ, ਔਰ ਜਿਹੜਾ ਸਰਬ ਧਰਮ ਸੰਮੇਲਨ ਹੈ ਇਹਦਾ ਮਕਸਦ ਵੀ ਹੈਗਾ ਕਿ ਪੂਰੇ ਦੇਸ਼ ਵਿੱਚ, ਦੁਨੀਆ ਦੇ ਵਿੱਚ ਜੋ ਗੁਰੂ ਸਾਹਿਬ ਦਾ ਜਜ਼ਬਾ ਸੀ ਕਿ ਜੁਰਮ ਦੇ ਖਿਲਾਫ ਲੜਾਈ ਸਬਰ ਨਾਲ, ਔਰ ਗਰੀਬ ਗੁਰਬੇ ਦੇ ਨਾਲ ਖੜ੍ਹਨਾ, ਕਮਜ਼ੋਰ ਦੇ ਨਾਲ ਖੜ੍ਹਨਾ, ਧਾਰਮਿਕ ਆਜ਼ਾਦੀ ਵਾਸਤੇ, ਇਨਸਾਫ ਵਾਸਤੇ, ਉਹ ਜਿਹੜਾ ਸੰਦੇਸ਼ ਹੈ ਉਹਨਾਂ ਨੇ ਸਾਰੇ ਭਾਈਚਾਰੇ ਇਕੱਠੇ ਕੀਤੇ। ਜਿਹੜਾ ਸ਼ੇਰ ਖਾਨ ਨਵਾਬ, ਸ਼ੇਰ ਮੁਹੰਮਦ ਖਾਨ ਨਵਾਬ ਸੀ, ਉਹਨੇ ਹਾਂ ਦਾ ਨਾਅਰਾ ਮਾਰਿਆ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਵਾਸਤੇ। ਟੋਡਰਮੱਲ ਜੀ ਨੇ ਸੋਨੇ ਦੀਆਂ ਅਸ਼ਰਫੀਆਂ ਬਚਾ ਕੇ ਜਿਹੜਾ ਸੀਗਾ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਜਿਹੜੀ ਸੀ ਉਹ ਜਗ੍ਹਾ ਲਈ ਸੀ ਉਹਨਾਂ ਦੇ ਅੰਤਿਮ ਸੰਸਕਾਰ ਲਈ। ਸੋ ਉਹਨਾਂ ਨੇ ਸਾਰੇ ਧਰਮਾਂ ਦੇ ਲੋਕਾਂ ਨੂੰ ਆਪਣੀ ਕੁਰਬਾਨੀ ਨਾਲ ਇਕੱਠੇ ਕੀਤਾ। ਉਸ ਤੋਂ ਬਾਅਦ ਫਿਰ ਜਿਹੜਾ ਮੁਗਲ ਰਾਜ ਦਾ ਖਾਤਮਾ ਉਹ ਹੋਇਆ। ਤੇ ਇਹ ਜਿਹੜਾ ਸੰਦੇਸ਼ ਹੈ ਇਹ ਪੂਰੀ ਦੁਨੀਆ 'ਚ ਜਾਣਾ, ਕਿਉਂਕਿ ਅੱਜ ਕੱਲ੍ਹ ਵੀ ਜਿਹੜੀ ਨਫ਼ਰਤ ਦੀ ਹਨੇਰੀ ਚੱਲਦੀ ਪਈ ਹੈ ਦੁਨੀਆ ਦੇ ਵਿੱਚ, ਜਿਹੜੀ ਫਿਰਕਾ ਪ੍ਰਸਤੀ ਦੀ ਹਨੇਰੀ ਚੱਲਦੀ ਹੈ, ਉਹਨੂੰ ਠੱਲ ਪਵੇ। ਗੁਰੂ ਸਾਹਿਬ ਸਾਰਿਆਂ ਨੂੰ ਸੁਮੱਤ ਬਖਸ਼ਣ ਤੇ ਸਾਨੂੰ ਸੇਵਾ ਦਾ ਬਲ ਬਖਸ਼ਣ ਕਿ ਅਸੀਂ ਸੇਵਾ ਕਰ ਸਕੀਏ।
ਸਰ, SGPC ਵੱਲੋਂ ਕਿਹਾ ਜਾ ਰਿਹਾ ਕਿ ਜੀ ਪੰਜਾਬ ਸਰਕਾਰ ਵੱਖਰਾ ਕਰ ਰਹੀ ਹੈ ਤੇ SGPC ਵੱਲੋਂ ਕਿ ਮਿਲ ਕੇ ਕਰਨ।
ਚਲੋ ਅਸੀਂ ਰਾਜਨੀਤੀ ਨਹੀਂ ਕਰਨੀ। SGPC ਤਾਂ ਦੇਖੋ ਉਹਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਜਥੇਦਾਰ ਸਾਰਿਆਂ ਦਾ ਜਥੇਦਾਰ ਹੈ, ਉਹਨਾਂ ਨੂੰ ਇਹ ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਰਾਜਨੀਤੀ ਬਿਲਕੁਲ ਨਾ ਕਰੋ। ਤੁਸੀਂ ਧਾਰਮਿਕ ਬਾਡੀ ਹੋ, ਤੁਸੀਂ ਜਿਹੜਾ ਵੀ ਕਰਦਾ, BJP ਨੇ ਵੀ ਉੱਥੇ ਕੀਤਾ, ਅਸੀਂ ਵੀ ਕਰ ਰਹੇ ਹਾਂ, ਸਾਰੇ ਕਰ ਰਹੇ ਆ। ਪਹਿਲਾਂ ਵੀ ਅਕਾਲੀ ਗੌਰਮੈਂਟ ਦੀਆਂ ਸਰਕਾਰਾਂ ਨੇ ਕੀਤਾ ਜਦੋਂ 300 ਸਾਲਾਂ ਸੀ। ਤੇ ਇਹ ਕੋਈ ਖਾਲਸਾ ਪੰਥ ਦਾ ਉਹ ਵੀ 99 'ਚ ਹੋਇਆ, ਉਦੋਂ ਉਹਨਾਂ ਨੇ SGPC ਦੇ ਪ੍ਰਧਾਨ ਨੂੰ ਬਾਹਰ ਕੱਢ ਦਿੱਤਾ ਸੀਗਾ। ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਜੀ
ਪੁਲਿਸ ਸਾਹਿਬ, ਕਿਵੇਂ ਦੇਖਦੇ ਹੋ ਜੀ ਅੱਜ ਕਿਵੇਂ ਦੀਆਂ ਤਿਆਰੀਆਂ ਨੇ SGPC ਦੇ ਪ੍ਰਬੰਧ?
ਸਰ, ਅੱਜ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਵਸ ਦਾ ਜਿਹੜਾ ਹੈ ਉਹਦੇ ਉਪਲਕਸ਼ ਦੇ ਵਿੱਚ ਨਗਰ ਕੀਰਤਨ ਪਟਿਆਲੇ ਵਿੱਚੋਂ ਗੁਜ਼ਰ ਰਿਹਾ ਹੈ। ਅਸੀਂ ਸਾਰੇ ਸ਼ਹਿਰ ਵਾਸੀ ਜਿਹੜਾ ਹੈ ਗੁਰੂ ਦੀ ਸ਼ਹਾਦਤ ਨੂੰ ਅਸੀਂ ਨਮਨ ਕਰਨ ਵਾਸਤੇ ਇੱਥੇ ਇਕੱਤਰ ਹੋਏ ਹਾਂ ਤੇ ਉਹਨਾਂ ਦੇ ਪਾਏ, ਉਹਨਾਂ ਦੇ ਦਿਖਾਏ ਰਸਤੇ ਨੂੰ, ਉਹਨਾਂ ਦੀ ਦਿੱਤੀ ਸਿੱਖਿਆ ਨੂੰ ਜਿਹੜਾ ਹੈ ਇਹ ਅਰਦਾਸ ਕਰਦੇ ਹਾਂ ਕਿ ਸਾਨੂੰ ਬਲ ਸੁਮੱਤ ਬਖਸ਼ਣ ਕਿ ਅਸੀਂ ਉਹਨਾਂ ਦੇ ਪਾਏ ਪੂਰਨੇ 'ਤੇ ਚੱਲ ਸਕੀਏ ਜੀ।
ਸਰ, ਨਗਰ ਨਿਗਮ ਦੇ ਜਿਹੜੇ ਆਡੀਟੋਰੀਅਮ ਦਾ ਨਾਮ ਵੀ ਰੱਖਿਆ ਗਿਆ ਹੈ।
ਇਹ ਉਹ ਸਾਰਾ ਕੁਝ ਜਿਹੜਾ ਹੈ ਇਹਨਾਂ ਜਿਹੜਾ ਹੈ ਇਸ 350 ਸਾਲਾ ਸ਼ਹੀਦੀ ਗੁਰਪੁਰਬ ਦੇ ਉਪਲਕਸ਼ ਦੇ ਵਿੱਚ ਹੀ ਜਿਹੜਾ ਹੈ ਅਸੀਂ ਆਡੀਟੋਰੀਅਮ ਦਾ ਨਾਮ ਵੀ ਰੱਖਿਆ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੋਤੀ ਬਾਗ ਸਾਹਿਬ ਦੇ ਬਾਹਰ ਖੰਡਾ ਚੌਂਕ ਦਾ ਵੀ ਕੱਲ੍ਹ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ।